ਵੀਡੀਓ ਲੱਗੂ, ਪਿੱਛੋਂ ਕੇ ਗੱਲ ਕਰੋ, ਪਿੱਛੋਂ ਬਾਈ, ਪਿੱਛੋਂ ਕੇ ਗੱਲ ਕਰ। ਤੂੰ ਪੁਲਿਸ ਵਾਲਾ, ਮੈਂ ਫੌਜੀ ਹਾਂ, ਇੱਥੇ ਰੁਤਬਾ ਮੇਰਾ।
ਤਾਂ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਚੰਡੀਗੜ੍ਹ ਦਾ ਹੈ। ਚੰਡੀਗੜ੍ਹ ਦੇ ਵਿੱਚ ਹੋਲੀ ਬੜੇ ਹੀ ਧੂਮ-ਧਾਮ ਦੇ ਨਾਲ ਮਨਾਈ ਗਈ, ਜਿੱਥੇ ਇੱਕ ਫੌਜੀ ਬੰਦਾ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਹੋਲੀ ਖੇਡ ਰਿਹਾ ਸੀ ਤੇ ਉੱਥੇ ਖੜੀ ਪੁਲਿਸ ਦੇ ਨਾਲ ਕਿਸੇ ਗੱਲੋਂ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਫੌਜੀ ਬਾਈ ਕਹਿੰਦਾ ਹੈ ਕਿ ਬਈ ਸਾਡਾ ਰੁਤਬਾ ਤੁਹਾਡੇ ਨਾਲੋਂ ਕਿਤੇ ਤਾਂ ਹੈ, 4 ਮਿੰਟ 40 ਸਕਿੰਟਾਂ ਦੇ ਵਿੱਚ ਰੇਸ ਲੱਗਦੀ ਹੈ ਆਰਮੀ ਦੀ, ਜੇ ਤੁਹਾਨੂੰ ਵਹਿਮ ਆ ਤੇ ਆ ਜਾਓ। ਫੌਜੀ ਬਾਈ ਦੀ ਇਹ ਗੱਲ ਸੁਣ ਕੇ ਕੋਲ ਖੜੇ ਮੁੰਡੇ ਰੌਲਾ ਪਾਉਣ ਲੱਗ ਜਾਂਦੇ ਨੇ। ਅੱਗੇ ਕੀ ਹੋਇਆ ਤੁਹਾਨੂੰ ਦਿਖਾਉਂਦੇ ਆ ਪੂਰਾ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕਮੈਂਟ ਕਰਕੇ ਜਰੂਰ ਦੱਸਿਓ ਜੇ ਔਰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਕਿਹੜਾ ਕਲਰ ਲਾਇਆ? ਵੀਡੀਓ ਆ ਗਈ, ਕਿਹੜਾ ਲੱਗਿਆ? ਤੂੰ ਮੇਰੇ ਕੋਲ ਆਈ ਵੀਡੀਓ ਲੱਗੂ, ਪਿੱਛੋਂ ਕੇ ਗੱਲ ਕਰੋ, ਪਿੱਛੋਂ ਬਾਈ, ਪਿੱਛੋਂ ਕੇ ਗੱਲ ਕਰ। ਤੂੰ ਪੁਲਿਸ ਵਾਲਾ, ਮੈਂ ਫੌਜੀ ਹਾਂ, ਇੱਥੇ ਰੁਤਬਾ ਮੇਰਾ। ਕਿਆ ਬਾਈ, ਫੌਜੀਆਂ ਦਾ ਇੱਥੇ ਰੁਤਬਾ ਹੈ। 1600 ਮੀਟਰ 4:40 ਸਕਿੰਟ ਦੀ ਹੈ, ਕੋਈ ਲਾ ਲਵੇ ਨਾਲ ਆ ਜਾਓ। ਉਹ ਬੱਸ ਅੱਡੇ ਨੇ ਤੇ ਜਾਣੇ।